ਜੀ ਬਾਈ ਜੀ, ਦੱਸਦੇ ਹਾਂ ਫਰੂਟਾਂ ਦਾ ਰੇਟ ਤੇ ਫਰੂਟ ਹੋਏ ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਤੇਜ਼। ਵਿਖਾਉਂਦੇ ਆ ਤੁਹਾਨੂੰ ਅਨਾਰ, ਅਨਾਰ ਦਾ ਰੇਟ ਦੱਸਦੇ ਆ ਤੁਹਾਨੂੰ ਬਾਹਰ। ਪਹਿਲਾਂ ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ ਸੇਬ ਤੋਂ। ਤਰੀਕ ਹੈਗੀ ਹੈ ਜੀ ਤੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਆਹ ਜਿਹੜਾ ਸੇਬ ਹੈ ਜੀ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਆ। ਇਹ ਸੇਬ ਵਿਕੀ ਜਾਂਦਾ ਜੀ ਬਾਰਾਂ ਸੌ ਪੰਜਾਹ ਰੁਪਈਏ ਪੇਟੀ, ਦਸ ਕਿਲੋ weight ਹੋਊਗਾ ਜੀ ਇਹਦਾ। ਪੇਟੀ ਮਿਲੂਗੀ, ਜੋ ਵੀ ਰੇਟ ਆ ਪੇਟੀਆਂ ਦੇ ਆ, ਕਿਲੋ ਦੋ ਕਿਲੋ ਚੀਜ਼ਾਂ ਦੇ ਰੇਟ ਨਹੀਂ ਗੇ। ਗਾਂਹ ਗਿਆ ਜੀ ਮਿੱਠਾ, ਮਿੱਠੇ ਦੇ ਵੀ ਦਸ ਕਿਲੋ ਦੀ ਪੇਟੀ ਹੋਊਗੀ ਜੀ, ਇਹ ਤੁਹਾਨੂੰ ਮਿਲੂਗੀ ਜੀ ਤਿੰਨ ਸੌ ਅੱਸੀ ਰੁਪਈਏ। ਮਿੱਠੇ ਦੀ ਪੇਟੀ ਮਿਲੂਗੀ ਜੀ ਤਿੰਨ ਸੌ ਅੱਸੀ ਰੁਪਈਏ। ਆ ਗਿਆ ਜੀ ਨੀਲਮ ਅੰਬ, ਇਹ ਤੁਹਾਨੂੰ ਮਿਲੂਗਾ ਜੀ ਇੱਕ ਹਜ਼ਾਰ ਦੀ ਪੇਟੀ ਮਿਲੂਗੀ ਜੀ, ਅੱਠ ਕਿਲੋ weight ਹੋਊਗਾ ਜੀ ਇਹਦਾ। ਗਾਂਹ ਗਈ ਜੀ ਮੌਸੰਮੀ, ਮੌਸੰਮੀ ਜਿਹੜੀ ਮੀਡੀਅਮ ਸਾਈਜ਼ ਵਾਲੀ ਆ ਉਹ ਮਿਲੂਗੀ ਜੀ ਤਿੰਨ ਸੌ ਅੱਸੀ ਰੁਪਈਏ ਤੇ ਵੱਡੇ ਸਾਈਜ਼ ਵਾਲੀ ਮਿਲੂਗੀ ਜੀ ਚਾਰ ਸੌ ਤੀਹ ਰੁਪਈਏ, ਦਸ ਕਿਲੋ weight ਹੋਊਗਾ ਜੀ। ਨਾਰੀਅਲ ਪਾਣੀ ਮਿਲੂਗਾ ਜੀ ਪੈਂਹਠ ਤੋਂ ਸੱਤਰ ਰੁਪਈਏ ਇੱਕ ਪੀਸ ਹੋਊਗਾ, ਸੱਤ ਸੌ ਰੁਪਈਏ ਦਾ ਲਿਫਾਫਾ ਮਿਲੂਗਾ ਜੀ ਤੁਹਾਨੂੰ, ਦਸ ਪੀਸ ਹੋਣਗੇ ਜੀ ਇਹਦੇ ਵਿੱਚ। ਗਾਂਹ ਗਏ ਜੀ ਰਾ- ਰਾਜਾ ਰਾਣੀ ਜੀ, ਰਾਜਾ ਰਾਣੀ ਵਿਕਿਆ ਜੀ, ਰਾਜਾ ਵਿਕਿਆ ਜੀ ਚਾਲੀ ਰੁਪਈਏ, ਰਾਣੀ ਵਿਕੀ ਹੈ ਜੀ ਸੱਠ ਰੁਪਈਏ। ਆਹ ਤੁਸੀਂ ਆਹ ਨੀਲਮ ਅੰਬ ਦੇਖ ਸਕਦੇ ਆ, ਇਹ ਹੁਣ ਹੀ ਮੰਡੀ 'ਚ ਆਉਣਾ ਸ਼ੁਰੂ ਹੋਇਆ ਨੀਲਮ ਅੰਬ। ਗਾਂਹ ਗਿਆ ਜੀ ਕੀਵੀ, ਆਹ ਜਿਹੜਾ ਕੀਵੀ ਹੈ ਜੀ ਇਹ ਵਿਕੀ ਇੱਕ ਸੌ ਵੀਹ ਰੁਪਈਏ, ਆਹ ਕੀਵੀ ਇੱਕ ਸੌ ਡੇਢ ਸੌ ਰੁਪਈਏ। ਤੇ ਗਾਂਹ ਤੁਹਾਨੂੰ ਦੱਸਦੇ ਆ ਜੀ ਅਨਾਰ, ਆਹ ਵਿਕੀ ਹੈ ਜੀ ਚੌਦਾਂ ਸੌ ਰੁਪਈਏ ਪੇਟੀ, ਦਸ ਕਿਲੋ weight ਹੋਊਗਾ ਜੀ। ਆਹ ਵਿਕਿਆ ਜੀ ਬਾਰਾਂ ਸੌ ਰੁਪਈਏ ਪੇਟੀ, ਦਸ ਕਿਲੋ ਇਹਦਾ weight ਹੋਊਗਾ ਜੀ। ਆਹ ਵਿਕੀ ਹੈ ਜੀ ਸਾਢੇ ਚੌਦਾਂ ਸੌ ਰੁਪਈਏ ਅਨਾਰ ਦੀ ਪੇਟੀ, ਇਹ ਸਭ ਤੋਂ ਟੌਪ ਕੁਆਲਿਟੀ ਦਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਧੰਨਵਾਦ ਜੀ। ਜੇ ਤੁਸੀਂ YouTube channel ਤੇ ਦੇਖਦੇ ਪਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ।